rajawaring ਦੇ ਉੱਤੇ ਭੜਕੇ ਅਕਾਲੀ ਦਲ ਦੇ ਯੂਥ ਆਗੂ sarbjitsinghjhijar, ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਲੱਖ ਦੀ ਲਾਹਨਤ ਆ, sidhumoosewala ਦੇ ਪਰਿਵਾਰ ਨੂੰ ਕੀ ਮੂੰਹ ਦਿਖਾਏਗਾ। ਇਹ ਗੱਲ sarbjitsinghjhijar ਦੇ ਵੱਲੋਂ ਆਖਰ rajawaring ਨੂੰ ਕਿਉਂ ਕਹੀ ਹੈ, ਕਿਉਂ ਲਾਹਨਤਾਂ ਪਾਈਆਂ ਨੇ, ਕਿਉਂ ਇੰਨਾ ਗੁੱਸੇ ਦੇ ਵਿੱਚ ਆਇਆ, ਪੂਰੀ ਗੱਲਬਾਤ ਤੁਹਾਨੂੰ ਝੀਜਰ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਰਾਜੇ ਵੜਿੰਗ ਨੂੰ ਲੱਖ ਦੀਆਂ ਲਾਹਨਤਾਂ ਨੇ, ਜਿਨੇ ਇੱਕ ਕਤਲ ਹੋਏ ਦੋਸਤ ਤੇ ਉਹ ਕਤਲ ਦੇ ਵਿੱਚ ਸ਼ਾਮਲ ਲੋਕਾਂ ਦੇ ਨਾਲ ਅੱਜ ਯਾਰੀਆਂ ਪਾ ਲੀਆਂ ਨੇ। ਕਿਵੇਂ ਤੂੰ ਸਿੱਧੂ ਮੂਸੇਵਾਲੇ ਦੇ ਕਤਲ ਦੇ ਦੋਸ਼ੀ ਲੋਕਾਂ ਨੂੰ ਅੱਜ ਆਪਣੇ ਮੀਡੀਆ ਸਲਾਹਕਾਰ ਪੰਜ ਪੰਜ ਲੱਖ ਰੁਪਏ ਤੇ ਰੱਖ ਲਿਆ? ਉਸ ਪਰਿਵਾਰ ਨੂੰ ਕਿਵੇਂ ਮੂੰਹ ਦਿਖਾਏਗਾ ਜਿਹੜੇ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਨੂੰ, ਉਹਨਾਂ ਦੇ ਪਿਤਾ ਜੀ ਨੂੰ ਗਲਵੱਕੜੀਆਂ ਪਾ ਪਾ ਕੇ ਰੋ ਰੋ ਕੇ ਦਿਖਾਉਂਦਾ ਸੀ? ਇਹਦਾ ਮਤਲਬ ਤੇਰੇ ਉਹ ਹੰਝੂ ਜਿਹੜੇ ਨੇ ਉਹ ਨਕਲੀ ਸੀ, ਜਾਲੀ ਸੀ, ਉਹ ਰੋਣੇ ਉਹ ਤੂੰ ਡਰਾਮੇ ਕਰਕੇ ਦਿਖਾਉਂਦਾ ਸੀ। ਇੱਥੋਂ ਤੱਕ ਰਾਜੇ ਵੜਿੰਗ ਦੀ ਰਾਜਨੀਤੀ ਘਟੀਆ ਹੋ ਜਾਵੇਗੀ ਕਿ ਸਿੱਧੂ ਮੂਸੇਵਾਲੇ ਦੇ ਕਤਲ ਦੇ ਦੋਸ਼ੀਆਂ ਨੂੰ ਤੂੰ ਅੱਜ ਪੰਜ ਪੰਜ ਲੱਖ ਰੁਪਏ ਦੇ ਵਿੱਚ ਆਪਣੇ ਮੀਡੀਆ ਸਲਾਹਕਾਰ ਰੱਖੇਗਾ। ਆਹ ਗੂਗਲ ਤੇ ਜਾ ਕੇ ਸਰਚ ਕਰ ਲਓ, ਆਯੂਸ਼ੀ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੀ ਮੀਡੀਆ ਸਲਾਹਕਾਰ ਸੀ, ਜਿਨੇ ਆਹ ਗਰੁੱਪਾਂ ਦੇ ਵਿੱਚ, ਮੀਡੀਆ ਗਰੁੱਪਾਂ ਦੇ ਵਿੱਚ ਪਾ ਕੇ ਇਹ ਜਨਤਕ ਕੀਤੀ ਸੀ ਜਾਣਕਾਰੀ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਅਸੀਂ ਵਾਪਸ ਲੈ ਲਈ ਹੈ। ਤੇ ਅੱਜ ਉਸੇ ਆਯੂਸ਼ੀ ਨੂੰ ਇਹ rajawaring ਜਿਹੜਾ ਆਪਣਾ ਮੀਡੀਆ ਸਲਾਹਕਾਰ ਬਣਾ ਲੈਂਦਾ। ਆ congress ਦੇ ਸੁਖਪਾਲ ਸਿੰਘ ਖਹਿਰੇ ਦਾ ਟਵੀਟ ਹੈ, ਇਹ ਕੀ ਜਵਾਬ, ਕੀ ਅੱਜ ਇਸ ਗੱਲ ਤੇ ਬੋਲਣਗੇ ਕਿ ਆਯੂਸ਼ੀ ਨੂੰ ਕੀ ਮਜਬੂਰੀ ਬਣ ਗਈ ਕਿ ਅੱਜ congress ਨੇ ਰਾਜੇ ਵੜਿੰਗ ਨੇ ਆਪਣੀ ਮੀਡੀਆ ਸਲਾਹਕਾਰ ਰੱਖ ਲਈ ਹੈ? ਆ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦਾ ਨੇਤਾ ਕੀ ਬੋਲੇਗਾ? ਕੀ ਹੁਣ ਮਾੜੀ ਮੋਟੀ ਸ਼ਰਮ ਆਏਗੀ congress ਨੂੰ ਕਿ sidhumoosewala ਜਿਹਦੇ ਦੋਸ਼ੀ, ਕਿਉਂਕਿ ਉਹਦੇ ਕਤਲ ਦਾ ਮੁੱਖ ਕਾਰਨ ਇਹ ਸੀ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਨੂੰ ਜਨਤਕ ਕੀਤਾ ਗਿਆ, ਜਨਤਕ ਕੀਤਾ ਗਿਆ ਸੀ ਮੀਡੀਆ ਸਲਾਹਕਾਰ ਆਯੂਸ਼ੀ ਵੱਲੋਂ, ਜਿਹੜੀ ਉਸ ਸਮੇਂ ਆਮ ਆਦਮੀ ਪਾਰਟੀ ਦੀ ਮੀਡੀਆ ਸਲਾਹਕਾਰ ਸੀ। ਅੱਜ ਉਹੀ ਆਯੂਸ਼ੀ ਰਾਜੇ ਵੜਿੰਗ ਨੇ ਪੰਜ ਲੱਖ ਰੱਖ ਲਈ ਹੈ, ਸਾਡੇ ਕਿਤੇ ਤੂੰ ਪੰਜਾਹ ਲੱਖ ਦੇ, ਕਰੋੜ ਰੁਪਇਆ ਦੇ, ਪਰ ਜਿਹੜੀ ਤੂੰ ਯਾਰ ਮਾਰ ਕੀਤੀ ਆ, ਜਿਹੜਾ ਤੂੰ ਆਪਣੇ ਕਤਲ ਹੋਏ ਮੈਂ ਸਮਝਦਾ ਕਿ ਉਹ ਨੌਜਵਾਨ ਨੂੰ ਧੋਖਾ ਦਿੱਤਾ। ਅੱਜ ਦਾ ਡੋਗਰ ਤੂੰ ਜਿਹੜਾ ਮੈਂ ਸਮਝਦਾ ਬਣਿਆ, ਜਿਹੜਾ ਯਾਰ ਮਾਰ ਤੇ ਉਤਰਿਆ ਯਾਰ, ਉਸ ਜਿਹੜਾ ਜਹਾਨ ਤੋਂ ਦੋਸਤ ਚਲਿਆ ਗਿਆ ਉਹਦੀ ਕੋਈ ਲਾਜ ਤਾਂ ਰੱਖ ਲੈਂਦਾ, ਉਹਦੇ ਪਰਿਵਾਰ ਦੀ ਕੋਈ ਲਾਜ ਤਾਂ ਰੱਖ ਲੈਂਦਾ। ਕਿ congress ਇਸ ਤੇ ਜਵਾਬ ਦੇਵੇਗੀ? ਮੈਂ ਪੰਜਾਬੀਆਂ ਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਇਹ ਕਰਤੂਤ ਹੈ ਲੋਕਾਂ ਦੀ, ਜੇ ਘਟੀਆ, ਨਿੰਦਣਯੋਗ ਤੇ ਜਮਾ ਥੱਲੇ ਪੱਧਰ ਦੀ ਰਾਜਨੀਤੀ, ਯਾਰ ਮਰੇ ਹੋਏ ਯਾਰਾਂ ਦੇ ਵੀ ਤੇ ਵੀ ਮੈਂ ਸਮਝਦਾ ਕਿ ਉਹਨਾਂ ਦੇ ਕਾਤਲਾਂ ਦੇ ਜ਼ਿੰਮੇਵਾਰ ਲੋਕ ਜਿਹੜੇ ਉਹ ਉਸ ਦੇ ਵਿੱਚ ਭੂਮਿਕਾ ਨਿਭਾਉਂਦੇ ਨੇ, ਸਿਕਿਉਰਟੀਆਂ ਜਾਰ ਕਰਦੇ ਨੇ, ਉਹਨਾਂ ਲੋਕਾਂ ਨੂੰ ਅੱਜ ਆਪਣੀਆਂ ਮੀਡੀਆ ਸਲਾਹਕਾਰ ਰੱਖਣ ਦੀਆਂ ਇਹ ਲੋਕ ਕਰਤੂਤਾਂ ਕਰ ਰਹੇ ਨੇ।
ਤਾਂ ਤੁਸੀਂ ਸੁਣਿਆ, sarbjitsinghjhijar ਦੇ ਵੱਲੋਂ ਕਿਹਾ ਜੋ rajawaring ਨੇ ਮੀਡੀਆ ਸਲਾਹਕਾਰ ਲਗਾਇਆ, ਉਸ ਵਿਅਕਤੀ ਦੀ ਭੂਮਿਕਾ ਕੀ ਆ sidhumoosewala ਦੇ ਕਤਲ ਦੇ ਵਿੱਚ। ਸਬੂਤਾਂ ਦੇ ਨਾਲ ਮੀਡੀਆ ਦੇ ਸਾਹਮਣੇ ਰੱਖਿਆ, ਸਬੂਤਾਂ ਦੇ ਨਾਲ ਕੈਮਰੇ ਸਾਹਮਣੇ ਕੋਈ ਭੇਦ ਖੋਲ ਦਿੱਤੇ। ਤਾਂ ਕੀ ਵਾਕਈ ਹੀ ਇਸ ਸੱਚਾਈ ਹੈ ਇਹ ਕਿ ਸਿਆਸਤਦਾਨ ਸਿਰਫ ਤੇ ਸਿਰਫ ਆਪਣੀ ਸਿਆਸੀ ਰੋਟੀਆਂ ਸੇਕਦੇ ਨੇ? ਕਿਸੇ ਦਾ ਜਵਾਨ ਪੁੱਤ ਤੁਰ ਗਿਆ, ਕਿਸੇ ਦਾ ਕੋਈ ਬੱਚਾ ਚਲੇ ਗਿਆ ਦੁਨੀਆ ਤੋਂ, ਕਿਸੇ ਦੇ ਨਾਲ ਕੋਈ ਹਮਦਰਦੀ ਨਹੀਂ ਹੈ, ਸਿਰਫ ਤੇ ਸਿਰਫ ਉਹਨਾਂ ਨੂੰ ਆਪਣੀਆਂ ਵੋਟਾਂ ਤੱਕ ਮਤਲਬ ਆ। ਕਿਸੇ ਨੂੰ ਕਿਸੇ ਦੇ ਪੁੱਤ ਦਾ, ਕਿਸੇ ਦੇ ਪਰਿਵਾਰ ਦਾ, ਕਿਸੇ ਦਾ ਭਾਈ, ਕਿਸੇ ਦਾ ਪਿਤਾ, ਕੋਈ ਵੀ ਜਦੋਂ ਜਹਾਨ ਤੋਂ ਤੁਰ ਜਾਂਦਾ, ਸਿਆਸਤਦਾਨਾਂ ਦੇ ਲਈ ਸਿਰਫ ਔਰ ਸਿਰਫ ਇੱਕ ਮਗਰਮੱਛ ਵਾਲੇ ਹੰਝੂ ਹੁੰਦੇ ਨੇ। ਕੀ ਇਹ ਇਸ ਤੋਂ ਤਾਂ ਇਹੀ ਜ਼ਾਹਰ ਹੁੰਦਾ। ਤਾਂ ਕੀ ਵਾਕਈ ਹੀ ਅਜਿਹਾ ਕੁਝ ਹੋਇਆ? ਜੇ ਅਜਿਹਾ ਕੁਝ ਹੋਇਆ ਤਾਂ ਲਾਹਨਤਾਂ ਪਾਉਣੀਆਂ ਬਣਦੀਆਂ ਵੀ ਨੇ।